प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਸਿੱਧ ਬਾਬਾ ਸ਼੍ਰੀ ਗੰਗਾ ਰਾਮ ਜੀ ਦੀ ਚੁਰਾਨਵੇਵੀਂ ਬਰਸੀ ਨੂੰ ਸਮਰਪਿਤ ਲੰਬੀ ਰੋਡ ਸਥਿਤ ਜੈਨ ਫਲੋਰ ਐਂਡ ਆਇਲ ਮਿਲ ਵਿਖੇ ਬਾਬਾ ਗੰਗਾ ਰਾਮ ਜੀ ਦੇ ਭਗਤ ਸੁਰਿੰਦਰ ਜੈਨ ਛਿੰਦੀ ਬਾਬਾ ਵੱਲੋਂ ਭਗਤੀ ਅਤੇ ਸ਼ਰਧਾ ਭਾਵ ਨਾਲ ਦਾਲ ਰੋਟੀ ਅਤੇ ਪ੍ਰਸ਼ਾਦ ਦਾ ਖੁੱਲ੍ਹਾ ਲੰਗਰ ਲਾਇਆ ਗਿਆ, ਜਿਸ ਮੌਕੇ ਡੇਰਾ ਦੁੰਨੇਵਾਲਾ ਦੇ ਮੁੱਖ ਮਹੰਤ ਬਾਬਾ ਜਮਨਾ ਦਾਸ ਜੀ ਨੇ ਸ਼ਿਰਕਤ ਕੀਤੀ, ਜਿਸ ਮੌਕੇ ਉਹਨਾਂ ਨਾਲ ਬਾਬਾ ਮਨਸਾ ਦਾਸ ਜੀ, ਬਾਬਾ ਕਰਨੈਲ ਦਾਸ ਜੀ ਆਦਿ ਸੰਤ ਮੌਜੂਦ ਸਨ, ਜਿਨ੍ਹਾਂ ਨੇ ਸਿੱਧ ਬਾਬਾ ਸ਼੍ਰੀ ਗੰਗਾ ਰਾਮ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਮੌਕੇ ਛਿੰਦੀ ਬਾਬਾ ਨੇ ਪਹੁੰਚੇ ਸੰਤਾਂ ਦਾ ਸਨਮਾਨ ਅਤੇ ਪੂਜਾ ਕੀਤੀ। ਇਸ ਮੌਕੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਲੰਗਰ ਪ੍ਰਸ਼ਾਦ ਗ੍ਰਹਿਣ ਕੀਤਾ। ਛਿੰਦੀ ਬਾਬਾ ਨੇ ਕਿਹਾ ਕਿ ਚਮਤਕਾਰੀ ਸਿੱਧ ਬਾਬਾ ਸ਼੍ਰੀ ਗੰਗਾ ਰਾਮ ਜੀ ਨੇ ਸ਼ਹਿਰ ਵਾਸੀਆਂ ਨੂੰ ਭਗਤੀ ਦਾ ਮਾਰਗ ਵਿਖਾਇਆ ਅਤੇ ਵਪਾਰ 'ਚ ਤਰੱਕੀ ਦਾ ਆਸ਼ੀਰਵਾਦ ਦਿੱਤਾ ਸੀ। ਉਹਨਾਂ ਕਿਹਾ ਕਿ ਬਾਬਾ ਗੰਗਾ ਰਾਮ ਦੇ ਅਨੇਕਾਂ ਚਮਤਕਾਰਾਂ ਦੇ ਚਰਚੇ ਦੂਰ ਦੂਰ ਤੱਕ ਫੈਲੇ ਹੋਏ ਹਨ, ਜਿਨ੍ਹਾਂ ਦਾ ਜ਼ਿਕਰ ਕਰਨਾ ਅਸੰਭਵ ਹੈ।
ਬਾਬਾ ਜੀ, ਸਿੱਧ ਬਾਬਾ ਗੰਗਾ ਰਾਮ ਜੀ ਦੀ ਅੱਜ ਚੁਰਾਨਵੇਵੀਂ ਬਰਸੀ ਹੈਗੀ ਹੈ, ਬਹੁਤ ਸ਼ਰਧਾ ਨਾਲ ਮਨਾਈ ਜਾ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬੋਲ ਬਾਬਾ ਗੰਗਾ ਰਾਮ ਜੀ ਮਹਾਰਾਜ ਕੀ। ਅੱਜ ਦੇ ਸ਼ੁਭ ਦਿਹਾੜੇ ਤੇ ਅੱਜ ਬਾਬਾ ਜੀ ਦੀ ਚੁਰਾਨਵੇਂਵੀਂ ਬਰਸੀ ਬੜੇ ਧੂਮਧਾਮ ਨਾਲ ਸਾਰੇ ਸ਼ਹਿਰ ਵਾਸੀਆਂ, ਸਾਰੇ ਜਾਣ ਵਾਲਿਆਂ ਨਾਲ ਰਲ ਕੇ ਮਨਾਈ ਜਾ ਰਹੀ ਹੈ। ਉਹਦੀ ਚੁਰਾਨਵੇਂ ਬਰਸੀ ਦੇ ਮੌਕੇ ਅਸੀਂ ਵੀ ਅੱਜ ਫੈਕਟਰੀ ਦੇ ਵਿੱਚ ਛੋਟਾ ਜਿਹਾ ਲੰਗਰ ਲਾਇਆ ਹੈ।
ਤੇ ਬਾਬਾ ਗੰਗਾ ਰਾਮ ਜੀ ਦੇ ਚਮਤਕਾਰਾਂ ਬਾਰੇ ਕੀ ਕਹੋਗੇ?
ਚਮਤਕਾਰ ਤਾਂ ਬਾਬਾ ਜੀ ਨੇ ਇੰਨੇ ਕੀਤੇ ਵੀ ਗਿਣਾ ਹੀ ਨਹੀਂ ਸਕਦੇ, ਪਰ ਬਾਬਾ ਜੀ ਨੇ ਸਾਰਿਆਂ ਨੂੰ ਭਗਤੀ ਮਾਰਗ ਤੇ ਜ਼ਿਆਦਾ ਲਾਇਆ ਹੈ। ਵਪਾਰ ਦੇ ਵਿੱਚ ਬਹੁਤ ਵਾਧਾ ਸਾਰਿਆਂ ਦਾ ਕੀਤਾ ਹੈ। ਉਹ ਅੱਜ ਸਾਰਾ ਸ਼ਹਿਰ ਬੜੇ ਧੂਮਧਾਮ ਨਾਲ ਬਰਸੀ ਮਨਾ ਰਿਹਾ ਹੈ।
गिद्दड़बाहा से पत्रकार गोविंद गुप्ता की रिपोर्ट।